ਇੱਕ ਨੰਬਰ ਗਿਣਨਾ ਜਰੂਰੀ ਹੈ ਦੇਸ਼ਲਾਕਾ ਦੇਸ਼ਲਾਕਾ ਅੱਗੇ ਗਿਆ ਕਿਉਂ ਹਰ ਨਾਮ ਮੈਂ ਤੁਹਾਨੂੰ ਪਾਣਾ ਫਿਰ ਯਾਰ ਭੰਡਰ ਲੱਗਣ ਦੇ ਅੰਦਰ ਅੱਗੇ ਜਾ ਕੇ ਯਾਰ ਤੁਹਾਡੇ ਟੁੱਟ ਕੇ ਡੰਗਾ ਟੁੱਟਣੇ ਵਾਲਾ ਆ ਜਾ ਡੰਗੇ ਦੇ ਉੱਪਰੋਂ ਪਾਣੀ ਆਂੜਿਆ ਤਾਰਿਆਂ ਤੁੰਗੀ ਜਾਂੜਿਆ ਓਏ ਹਾਂ ਉਹ ਪਾਣੀ ਦੇ ਉੱਪਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਪਾਣੀ ਚੜ ਗਿਆ ਉੱਪਰ ਓਏ ਕੱਤਾ ਮੇਰੇਆ ਬਲ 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 ਵਾਹਿਗੁਰੂ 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 ਉਹ ਬਾਬਾ ਖਵਾ ਜਾ ਵੀਰ ਪਾ ਭਲਾ ਕਰ ਹੁਣ ਥੋੜਾ ਜਿਆ ਵੋ ਜੀ 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਮੇਰੇ ਫੋਨ ਤੇ ਆ ਮੀ ਹੋ ਬਣਾ ਰਹੇ ਨੇ ਇੱਥੇ ਬਣਾਉਣੇ ਥੱਲੇ ਪਾਣੀ ਥੱਲੇ ਦੇਖ ਥੱਲੇ ਦਾ ਕੀ ਮਾਹੌਲ ਹੈ ਨਕਸ਼ੇ ਵਾਲੀ ਗੰਨ ਦੇ ਪਣੀ ਜੜ ਗਿਆ ਨਕਸ਼ੇ ਵਾਲੀ ਦੇ ਓ ਮੈਂ ਆ ਗਾੜੇ ਵਾਲੇ ਵਾਲੇ ਬਿੱਡੂ ਬਿੱਡੂ ਬੜਾ ਬਣੀ ਓਏ ਬਿੱਡੂ ਖਿਚ ਜਾ ਪੱਥਾ ਟੇਕ ਬਾਬੇ ਦੇ ਤੇ ਆ ਪ੍ਰਸ਼ਾਦ ਮਣੇ ਓ ਪ੍ਰਸ਼ਾਦ ਲਿਆ ਮੱਥਾ ਟੇਕੀਏ ਲਾ ਆ ਪਾਣੀ ਦੇ ਬਿਲਕੁਲ ਕੰਡੇ ਦੇ ਓਏ ਓ ਠੀਕ ਹੋ ਗਿਆ ਪਾਓ ਓ ਦਵੇ ਕੋਵੇ ਇਹ ਤੋ ਆਟ ਉੜ ਜਣੀ ਓਏ ਇਹ ਦੀਵਾਰ ਉੜ ਸਾਡੇ ਕੋ ਮਸਾ ਟੇ ਕੋ ਮਸਾ ਟੇ ਕੋ ਬਾਬੇ ਦੇ ਇਹ ਕਸਪੀਕਰਾਂ ਲੈ ਕੇ ਪਾਣੀ ਜਾਏਗਾ ਨਾ ਤੇ ਲਗ